ਗੁਰਾਂ ਨੇ ਕਿਹਾ, ਜਪਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰ ਥਾ, ਪੜ੍ਹ ਕੇ ਗ੍ਰੰਥ ਕੋ ਔਰ ਬੜ੍ਹਾਣਾ ਸਰੂਰ ਥਾ। ਇਹ ਜਿਹੜੇ ਜਪਜੀ ਪੜ੍ਹਦੇ ਆ ਨਾ, ਜਿਹੜੇ ਅੰਮ੍ਰਿਤ ਵੇਲਾ ਸਾਂਭਦੇ ਆ, ਉਹਨਾਂ ਨੂੰ ਪਤਾ ਕਿ ਉਹਦਾ ਵੱਖਰਾ ਹੀ ਇੱਕ ਸਰੂਰ ਹੁੰਦਾ ਏ ਅੰਮ੍ਰਿਤ ਵੇਲੇ ਬਾਣੀ ਪੜ੍ਹੀ ਦਾ। ਪਰ ਅੱਜ ਸਾਡੇ ਨੌਜਵਾਨਾਂ ਨੇ ਜਪਜੀ ਛੱਡਤਾ। ਉਹ ਸਵੇਰੇ ਉੱਠ ਕੇ ਕਹਿੰਦੇ ਆ ਵੀ ਕੈਪਸੂਲਾਂ ਦਾ ਫੱਕਾ ਮਾਰੀਏ, ਫਿਰ ਸਰੂਰ 'ਚ ਦਿਨ ਲੰਘੂਗਾ। ਉਹ ਕਹਿੰਦੇ ਆ ਵੀ ਚਿੱਟੇ ਦਾ ਸੂਟਾ ਲਾਈਏ, ਫਿਰ ਸਰੂਰ ਜਿਹਾ ਵੱਜਣਾ ਏ। ਇੱਕ ਗਲਾਸੀ ਇੱਕ ਛਿੱਟਕ ਪੈਗ ਲਾਈਏ, ਫਿਰ ਸਰੂਰ ਵੱਜਣਾ ਏ। ਕਿੱਧਰ ਨੂੰ ਤੁਰ ਪਏ ਅਸੀਂ? ਅਸੀਂ ਉਹਨਾਂ ਪੁਰਖਿਆਂ ਦੀ ਔਲਾਦ ਆ ਜਿਨ੍ਹਾਂ ਨੂੰ ਜਪਜੀ ਪੜ੍ਹ ਕੇ ਸਰੂਰ ਚੜ੍ਹਦਾ ਸੀ, ਜਿਨ੍ਹਾਂ ਦਾ ਅੰਮ੍ਰਿਤ ਵੇਲੇ ਬਾਣੀ ਪੜ੍ਹ ਕੇ ਗੁਰੂ ਗੁਰੂ ਜਪ ਕੇ ਸਾਰਾ ਦਿਨ ਸਰੂਰ 'ਚ ਲੰਘਦਾ ਸੀ। ਪਰ ਅੱਜ ਸਾਨੂੰ ਸਟੇਟ ਨੇ ਕਿਹੜੇ ਰਾਹ ਧੱਕਤਾ ਵੀ ਸੂਟਾ ਲਾ ਕੇ, ਟੀਕਾ ਲਾ ਕੇ ਫਿਰ ਅਸੀਂ ਕਹਿੰਦੇ ਆ ਵੀ ਦਿਨ ਸਰੂਰ 'ਚ ਲੰਘੂਗਾ। ਅਸੀਂ ਕੈਪਸੂਲ ਗੋਲੀਆਂ ਦੇ ਫੱਕੇ ਮਾਰ ਕੇ ਕਹਿੰਦੇ ਆ ਵੀ ਦਿਨ ਸਰੂਰ 'ਚ ਲੰਘੂਗਾ। ਆਹ ਨਾ ਇੱਕ ਪਤਾ ਨਹੀਂ ਜਿਹਨੂੰ ਕਿਹੜੀ ਗੋਲੀ, ਜੀਭ ਵਾਲੀ ਗੋਲੀ ਤੇ ਕਿਹੜੀ ਕਹਿ ਦਿੰਦੇ ਆ, ਉਹ ਸਵੇਰੇ ਤੜਕੇ ਹੀ ਸਰਕਾਰੀ ਹਸਪਤਾਲਾਂ 'ਚ ਦੁਕਾਨਾਂ ਉਹ ਅੱਗੇ ਲਾਈਨ ਲੱਗੀ ਹੁੰਦੀ ਇੱਕ, ਜਿਹੜਾ ਸਰਕਾਰ ਨੇ ਇੱਕ ਹੋਰ ਨਸ਼ਾ ਲਾਤਾ ਨੌਜਵਾਨਾਂ ਨੂੰ। ਉਹ ਕਹਿੰਦੇ ਤੇ ਇਹ ਆ ਵੀ ਇਹ ਨਸ਼ਾ ਛਡਾਊ ਕੇਂਦਰ ਆ, ਵੀ ਇਹ ਗੋਲੀ ਖਾ ਕੇ ਨਸ਼ਾ ਛੱਡਣਗੇ, ਪਰ ਉਹ ਇੱਕ ਵੱਖਰਾ ਹੀ ਨਸ਼ਾ ਲਾਤਾ ਵੀ ਉੱਥੇ ਲੰਮੀ ਲਾਈਨ ਲੱਗੀ ਹੁੰਦੀ ਆ ਵੀ ਉਹ ਗੋਲੀ ਖਾ ਕੇ ਫਿਰ ਕਹਿੰਦੇ ਵੀ ਅੱਜ ਬੜਾ ਸਰੂਰ ਆ। ਵੇਖੋ ਵੀ ਸਾਨੂੰ ਸਿੱਖਾਂ ਨੂੰ, ਸਿੱਖਾਂ ਦੇ ਧੀਆਂ ਪੁੱਤਾਂ ਨੂੰ ਸਰੂਰ ਚਾਹੀਦਾ ਸੀ ਜਪਜੀ ਪੜ੍ਹ ਕੇ, ਗੁਰਬਾਣੀ ਪੜ੍ਹ ਕੇ। ਅਸੀਂ ਕਿਹੜੀਆਂ ਚੀਜ਼ਾਂ ਚੋਂ ਸਰੂਰ ਲੱਭਣਾ ਸ਼ੁਰੂ ਕਰਤਾ। ਇਹ ਹਾਲਾਤ।